ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਤੇ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਤਾਂ ਇਹ ਤੁਹਾਡੇ ਲਈ ਬੇਹੱਦ ਖਾਸ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਇੱਕ ਨਿਵੇਸ਼ਕ ਦੀਆਂ ਕੀ ਕੀ ਮਤਲਬ ਕਿ ਆਦਤਾਂ ਹੋਣੀਆਂ ਚਾਹੀਦੀਆਂ ਨੇ, ਜਾਂ ਫਿਰ ਗੋਲਡਨ ਰੂਲ ਤੁਹਾਨੂੰ ਦੱਸਾਂਗੇ ਵੀ ਜੇ ਆਪਾਂ ਨਿਵੇਸ਼ ਕਰਨੇ ਆ, ਆਪਾਂ ਪੈਸਾ ਆਪਣੀ ਜ਼ਿੰਦਗੀ ਦੇ ਵਿੱਚ ਬਣਾਉਣਾ ਚਾਹੁੰਦੇ ਆ, ਤਾਂ ਆਪਾਂ ਨੂੰ ਕੀ ਕੀ ਰੂਲ ਰੈਗੂਲੇਸ਼ਨ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣੇ ਪੈਣਗੇ, ਜਿਹੜੇ ਕਿ ਇੱਕ ਨਿਵੇਸ਼ਕ ਦੇ ਲਈ ਬਹੁਤ ਜ਼ਰੂਰੀ ਹੁੰਦੇ ਆ। ਤਾਂ ਆਪਾਂ ਦੋਸਤੋ ਫਿਰ ਕਰਦੇ ਆਂ ਵੀਡੀਓ ਸਟਾਰਟ। ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਵੀਡੀਓ ਦਾ ਮਤਲਬ ਕਿ ਜਿਹੜਾ ਮੇਨ ਟੌਪਿਕ ਅੱਜ ਦਾ, ਉਹ ਹੈਗਾ ਸਫਲ ਨਿਵੇਸ਼ਕ ਦੀਆਂ ਆਮ ਆਦਤਾਂ। ਮਤਲਬ ਇੱਕ ਸਕਸੈਸਫੁਲ ਇਨਵੈਸਟਰ ਦੀਆਂ ਕੀ ਕੀ ਹੈਬਿਟ ਹੋਣੀਆਂ ਚਾਹੀਦੀਆਂ ਨੇ, ਉਹਦੇ ਬਾਰੇ ਅੱਜ ਆਪਾਂ ਵਿਚਾਰ ਜਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਮਤਲਬ ਕਿ ਯੋਜਨਾ ਨਾਲ ਸ਼ੁਰੂ ਕਰੋ। ਯੋਜਨਾ ਸ਼ੁਰੂ ਕਰੋ ਮਤਲਬ ਕਿ ਸਟਾਰਟ ਏ ਪਲਾਨ। ਮਤਲਬ ਕਿ ਆਪਾਂ ਕੋਈ ਵੀ ਨਿਵੇਸ਼ ਜਦੋਂ ਵੀ ਸਟਾਰਟ ਕਰਨਾ, ਤਾਂ ਪਹਿਲਾਂ ਆਪਾਂ ਨੂੰ ਆਪਣੇ ਦਿਮਾਗ ਦੇ ਵਿੱਚ ਇੱਕ ਪਲਾਨ ਬਣਾਉਣਾ ਪੈਣਾ ਹੈ। ਮਤਲਬ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਆਪਾਂ ਕਿੰਨੇ ਪੈਸੇ ਨਿਵੇਸ਼ ਕਰਨੇ ਆ ਤੇ ਆਪਾਂ ਕਦੋਂ ਕਦੋਂ ਨਿਵੇਸ਼ ਕਰ ਸਕਦੇ ਆ। ਮਤਲਬ ਕਿ ਆਪਾਂ ਇੱਕ ਮਹੀਨੇ ਬਾਅਦ, ਜੇ ਕਿਸੇ ਦਾ ਮਤਲਬ ਕੋਈ ਸੈਲਰੀ ਆ ਜਾਂ ਤਨਖਾਹ ਵਗੈਰਾ ਆਉਂਦੀ ਹੈ, ਤਾਂ ਉਹ ਇੱਕ ਮਹੀਨੇ ਬਾਅਦ ਨਿਵੇਸ਼ ਕਰ ਸਕਦਾ, ਜਾਂ ਫਿਰ ਜਿਵੇਂ ਵੀ ਆਪਣਾ ਮਤਲਬ ਕਿ ਆਪਣੀ ਆਮਦਨ ਦਾ ਜਿਹੜਾ ਸਾਧਨ ਆ ਉਹਦੇ ਮੁਤਾਬਕ। ਤਾਂ ਆਪਾਂ ਨੂੰ ਆਪਣੇ ਦਿਮਾਗ ਦੇ ਵਿੱਚ ਪਹਿਲਾਂ ਇੱਕ ਪਲਾਨ ਬਣਾਉਣਾ ਪਊਗਾ ਵੀ ਆਪਾਂ ਕਿਵੇਂ ਕਿਵੇਂ ਨਿਵੇਸ਼ ਕਰਾਂਗੇ ਤੇ ਆਪਾਂ ਨੂੰ ਕਿੰਨਾ ਪੈਸਾ ਫਿਊਚਰ ਦੇ ਵਿੱਚ 10 ਸਾਲਾਂ ਬਾਅਦ, 20 ਸਾਲਾਂ ਬਾਅਦ ਕਿੰਨੇ ਪੈਸੇ ਦੀ ਜ਼ਰੂਰਤ ਹੋਊ, ਤੇ ਉਹਦੇ ਹਿਸਾਬ ਨਾਲ ਆਪਾਂ ਨੂੰ ਅੱਜ ਦੇ ਦਿਨ ਇੱਕ ਮਹੀਨੇ ਜਾਂ ਇੱਕ ਮਹੀਨੇ ਦੇ ਲਈ ਜਾਂ ਇੱਕ ਦਿਨ ਦੇ ਲਈ ਕਿੰਨੇ ਪੈਸੇ ਨਿਵੇਸ਼ ਕਰਨੇ ਪੈਣਗੇ, ਤਾਂ ਜੋ ਆਪਾਂ ਜਿਹੜਾ ਆਪਣਾ 20 ਸਾਲਾਂ ਦਾ ਕੋਈ ਪਲਾਨ ਬਣਾ ਕੇ ਜਾਂ ਫਿਰ ਫਿਊਚਰ ਪਲਾਨ ਬਣਾ ਕੇ ਚੱਲ ਰਹੇ ਆ, ਤਾਂ ਉਹਨੂੰ ਆਪਾਂ ਮਤਲਬ ਕਿ ਅਚੀਵ ਕਰ ਸਕੀਏ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਪਲਾਨ ਬਣਾਉਣਾ ਆਪਣੇ ਦਿਮਾਗ ਦੇ ਅੰਦਰ, ਜਾਂ ਫਿਰ ਕੋਈ ਤੁਸੀਂ ਰਫ ਕਿਤੇ ਆਪਣਾ ਪਲਾਨ ਬਣਾ ਲਓ ਵੀ ਮੈਨੂੰ ਇੰਨੇ ਸਾਲਾਂ ਬਾਅਦ ਇੰਨੇ ਰੁਪਈਏ ਦੀ ਜ਼ਰੂਰਤ ਆ ਤੇ ਮੈਂ ਇੰਨੇ ਪੈਸੇ ਇੰਨੇ ਮਹੀਨੇ ਦੇ ਲਈ ਨਿਵੇਸ਼ ਕਰ ਸਕਦਾ। ਤਾਂ ਉਸ ਦੇ ਹਿਸਾਬ ਨਾਲ ਫਿਰ ਆਪਾਂ ਨੂੰ ਆਪਣੇ ਮਤਲਬ ਕਿ ਜਿੱਥੇ ਆਪਾਂ ਨਿਵੇਸ਼ ਕਰਨਾ, ਉਹ ਸਕੀਮ ਦੇ ਬਾਰੇ ਵਿੱਚ ਵੀ ਪਲਾਨ ਕਰਨਾ ਪੈਣਾ ਗਾ। ਤਾਂ ਇਹ ਸਭ ਤੋਂ ਪਹਿਲਾ ਗੋਲਡਨ ਰੂਲ ਆ ਜਾਂ ਇੱਕ ਸਮਝੀਏ ਆਦਤ ਹੈਗੀ ਵੀ ਪਹਿਲਾਂ ਪਲਾਨ ਕਰੋ। ਇਦਾਂ ਨਹੀਂ ਆਪਾਂ ਕੋਈ ਆਪਣਾ ਪਲਾਨ ਨਹੀਂ ਵੀ ਆਪਾਂ ਨੂੰ ਕਿੰਨੇ ਸਾਲਾਂ ਬਾਅਦ ਪੈਸੇ ਕਿੰਨੇ ਦੀ ਜ਼ਰੂਰਤ ਹੈਗੀ ਤੇ ਅੱਜ ਆਪਾਂ ਕਿੰਨੇ ਜਮ੍ਹਾਂ ਕਰੀਏ। ਤਾਂ ਬਿਨਾਂ ਪਲਾਨ ਤੋਂ ਮਤਲਬ ਕਿ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਇਸ ਤੋਂ ਬਾਅਦ ਜਿਹੜਾ ਦੂਸਰਾ ਰੂਲ ਹੈਗਾ, ਉਹ ਹੈਗਾ ਬਚਤ ਕਰਨ ਵਾਲੇ ਬਣੋ, ਖਰਚ ਕਰਨ ਵਾਲੇ ਨਹੀਂ। ਮਤਲਬ ਕਿ be a saver, not a spender। ਮਤਲਬ ਕਿ ਜੇ ਆਪਾਂ ਨਿਵੇਸ਼ ਕਰਨਾ ਤਾਂ ਆਪਾਂ ਨੂੰ ਆਪਣੀ ਮਤਲਬ ਕਿ ਜਿਹੜੀ ਬਚਤ ਹੈਗੀ ਜਾਂ ਪੈਸੇ ਨੂੰ ਸੇਵ ਕਰਨਾ ਪਊਗਾ ਪਹਿਲਾਂ, ਤਾਂ ਹੀ ਆਪਾਂ ਨਿਵੇਸ਼ ਕਰ ਸਕਦੇ ਹਾਂ। ਮਤਲਬ ਕਿ ਆਪਣੇ ਆਪਣੇ ਜੋ ਖਰਚੇ ਆ, ਤਾਂ ਉਹਨਾਂ ਖਰਚਿਆਂ ਨੂੰ ਆਪਾਂ ਨੂੰ ਘਟਾਉਣਾ ਪਊਗਾ। ਜੇਕਰ ਆਪਾਂ ਆਪਣੇ ਖਰਚਿਆਂ ਨੂੰ ਘਟਾ ਲੈਂਦੇ ਆ, ਤਾਂ ਹੀ ਆਪਾਂ ਵੱਧ ਪੈਸਾ ਨਿਵੇਸ਼ ਕਰ ਸਕਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਆਪਾਂ ਫਿਊਚਰ ਦਾ ਪਲਾਨ ਰੱਖਿਆ ਹੋਇਆ ਜਾਂ ਜਿਹੜਾ ਵੀ ਆਪਾਂ ਟੀਚਾ ਰੱਖਿਆ ਵੀ ਇੰਨੇ ਪੈਸੇ ਮੈਨੂੰ ਇੰਨੇ ਸਾਲਾਂ ਬਾਅਦ ਹੋਣੇ ਚਾਹੀਦੇ ਆ ਮੇਰੇ ਕੋਲੇ, ਤਾਂ ਉਹ ਆਪਾਂ ਨੂੰ ਫਿਰ ਮਿਲ ਸਕਦੇ ਆ। ਪਰ ਉਹਦੇ ਲਈ ਆਪਾਂ ਨੂੰ ਆਪਣੇ ਖਰਚਿਆਂ ਦੇ ਉੱਤੇ ਲਗਾਮ ਕੱਸਣੀ ਪਊਗੀ। ਮਤਲਬ ਕਿ ਇਦਾਂ ਨਹੀਂ ਹੈਗਾ ਆਪਾਂ ਵੀ ਆਪਣੇ ਖਰਚੇ ਵੀ ਖੁੱਲੇ ਕਰੀ ਜਾਈਏ ਤੇ ਫਿਰ ਆਪਣੇ ਕੋਲ ਆਪਣਾ ਨਿਵੇਸ਼ ਕਰਨ ਵਾਸਤੇ ਪੈਸਾ ਬਚਣਾ ਨਹੀਂ ਹੈ, ਤਾਂ ਪੈਸਾ ਨਹੀਂ ਬਚਣਾ ਤਾਂ ਆਪਾਂ ਨਿਵੇਸ਼ ਕਿੱਦਾਂ ਕਰਾਂਗੇ? ਤਾਂ ਇਹ ਸੈਕੰਡ ਰੂਲ ਆ ਵੀ ਬਚਤ ਕਰਨ ਵਾਲੇ ਬਣੋ, ਖਰਚੇ ਕਰਨ ਵਾਲੇ ਨਹੀਂ। ਇਸ ਤੋਂ ਬਾਅਦ ਨਿਯਮਿਤ ਤੌਰ ਤੇ ਨਿਵੇਸ਼ ਕਰਨਾ, ਮਤਲਬ ਕਿ ਇਨਵੈਸਟ ਰੈਗੂਲਰਲੀ। ਇਹਦੇ ਵਿੱਚ ਕੀ ਹੁੰਦਾ ਦੋਸਤੋ ਵੀ ਜਿਹੜਾ ਵੀ ਆਪਾਂ ਪੈਸਾ ਨਿਵੇਸ਼ ਕਰਨਾਗਾ, ਉਹਨੂੰ ਆਪਾਂ ਨੂੰ ਨਿਯਮਿਤ ਤੌਰ ਤੇ ਤੇ ਕੰਟੀਨਿਊ ਕਰਨਾ ਪਊਗਾ। ਐਦਾਂ ਨਹੀਂ ਹੈਗਾ ਵੀ ਆਪਾਂ ਵੀ ਇਸ ਮਹੀਨੇ ਪੈਸੇ ਨਿਵੇਸ਼ ਕਰਤੇ, ਅਗਲੇ ਮਹੀਨੇ ਆਪਣੇ ਕੋਲੇ ਪੈਸੇ ਨਹੀਂ ਸੀ ਤਾਂ ਮਤਲਬ ਕਿ ਫਿਰ ਆਪਾਂ ਛੱਡਤਾ, ਜਾਂ 2-4 ਮਹੀਨੇ ਆਪਾਂ ਛੱਡਤੇ, ਫਿਰ ਕਿੱਦੇ ਆਏ ਉਹਦੇ ਆਪਾਂ ਨਿਵੇਸ਼ ਕਰਤੇ। ਤਾਂ ਉਹਦੇ ਨਾਲ ਪੈਸਾ ਤਾਂ ਮਤਲਬ ਕਿ ਆਪਣਾ ਨਿਵੇਸ਼ ਹੋ ਜਾਊਗਾ, ਪੈਸਾ ਬਣ ਵੀ ਜਾਊਗਾ। ਗੱਲ ਕਰ ਜਿਹੜਾ ਆਪਾਂ ਟੀਚਾ ਮਿੱਥਿਆ ਹੁੰਦਾ ਵੀ ਇੰਨੇ ਸਾਲਾਂ ਦੇ ਵਿੱਚ ਮੈਨੂੰ ਇੰਨਾ ਪੈਸੇ ਦੀ ਜ਼ਰੂਰਤ ਆ, ਤਾਂ ਉਹ ਆਪਾਂ ਨਹੀਂ ਪੂਰਾ ਕਰ ਸਕਦੇ। ਇਸ ਤੋਂ ਬਾਅਦ ਚੌਥਾ ਜਿਹੜਾ ਰੂਲ ਆ, ਉਹ ਆ ਐਮਰਜੈਂਸੀ ਫੰਡ ਲਈ ਪੈਸੇ ਅਲੱਗ ਰੱਖੋ, ਮਤਲਬ ਕਿ set aside money for emergency fund। ਮਤਲਬ ਕਿ ਐਮਰਜੈਂਸੀ ਦੋਸਤੋ ਕਦੋਂ ਵੀ ਆਪਣੇ ਉੱਤੇ ਆ ਸਕਦੀ ਆ। ਕਹਿੰਦੇ ਹੁੰਦੇ ਆ ਵੀ ਜੇ ਕਿਸੇ ਉੱਤੇ ਕੋਈ ਮਤਲਬ ਕਿ ਮਾੜੇ ਦਿਨ ਆਉਣੇ ਆ ਤਾਂ ਉਹ ਪੁੱਛ ਕੇ ਨਹੀਂ ਆਉਂਦੇ। ਤਾਂ ਜਿਹੜੀ ਐਮਰਜੈਂਸੀ ਆ, ਉਹ ਕਦੋਂ ਵੀ ਕਿਸੇ ਵੀ ਬੰਦੇ ਤੇ ਆ ਸਕਦੀ ਆ। ਐਮਰਜੈਂਸੀ ਕਿਵੇਂ ਹੋਈ? ਮੰਨ ਲਓ ਵੀ ਆਪਣੀ ਕੋਈ ਬੰਦਾ ਪ੍ਰਾਈਵੇਟ ਨੌਕਰੀ ਕਰਦਾ, ਹੋ ਸਕਦਾ ਉਹਦੀ ਨੌਕਰੀ 5-4 ਮਹੀਨਿਆਂ ਵਾਸਤੇ ਚਲੀ ਜਾਵੇ, ਜਾਂ ਉਹਦੇ ਮਤਲਬ ਕਿ ਉਹ ਬਿਮਾਰ ਹੋ ਜਾਵੇ, ਕੋਈ ਮਤਲਬ ਕਿ ਉਹਨੂੰ ਭਿਆਨਕ ਬਿਮਾਰੀ ਲੱਗ ਜੇ, ਜਾਂ ਫਿਰ ਉਹਦੀ ਫੈਮਿਲੀ ਦਾ ਕੋਈ ਮੈਂਬਰ, ਬੱਚਾ ਜਾਂ ਉਹਦੇ ਘਰ ਵਾਲੀ ਕੋਈ ਵੀ ਬਿਮਾਰ ਹੋ ਸਕਦੇ ਆ, ਤਾਂ ਉਹ ਹੁੰਦੀ ਹੈ ਐਮਰਜੈਂਸੀ। ਤਾਂ ਐਮਰਜੈਂਸੀ ਦੇ ਲਈ ਆਪਾਂ ਨੂੰ ਮਤਲਬ ਕਿ ਆਪਣਾ ਅਲੱਗ ਤੋਂ ਪੈਸਾ ਰੱਖਣਾ ਚਾਹੀਦਾ, ਤਾਂ ਜੋ ਆਪਣਾ ਜੋ ਆਪਾਂ ਨਿਵੇਸ਼ ਕਰ ਰਹੇ ਆ, ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਕਈ ਵਾਰੀ ਕੀ ਹੁੰਦਾ ਵੀ ਕੋਈ ਬੰਦੇ ਐਮਰਜੈਂਸੀ ਫੰਡ ਆਪਣਾ ਕੋਈ ਰੱਖਦੇ ਨਹੀਂ, ਤੇ ਫਿਰ ਜਦੋਂ ਉਹ 1-2 ਸਾਲ ਲਗਾ ਕੇ ਜਿਹੜਾ ਵੀ ਉਹਨਾਂ ਨੇ ਪੈਸਾ ਸੇਵ ਕੀਤਾ ਹੁੰਦਾ, ਤਾਂ ਫਿਰ ਉਹਨਾਂ ਨੂੰ ਜਦੋਂ ਕੋਈ ਇਹੋ ਜਿਹੀ ਐਮਰਜੈਂਸੀ ਆਣ ਪੈਂਦੀ ਆ, ਤਾਂ ਉਹਦੇ ਵਿੱਚੋਂ ਪੈਸਾ ਕੱਢ ਕੇ ਆਪਣੇ ਖਰਚੇ, ਮਤਲਬ ਕਿ ਐਮਰਜੈਂਸੀ ਖਰਚੇ ਆ ਜਿਹੜੇ, ਉਹਨਾਂ ਨੂੰ ਕਰਨਾ ਪੈਂਦਾ ਗਾ। ਤਾਂ ਇਹਦੇ ਨਾਲ ਉਹਦੇ ਮਤਲਬ ਕਿ ਨਿਵੇਸ਼ ਦਾ ਜਿਹੜਾ ਪੂਰਾ ਢਾਂਚਾ, ਬੈਲੈਂਸ ਆ, ਸਾਰਾ ਵਿਗੜ ਜਾਂਦਾ ਤੇ ਉਹ ਜਿਹੜੀ ਚੀਜ਼ ਚਾਹੁੰਦਾ ਵੀ ਮੈਂ ਇੰਨੇ ਸਾਲਾਂ ਬਾਅਦ ਇੰਨਾ ਪੈਸਾ ਮੇਰੇ ਕੋਲੇ ਹੋਵੇ, ਤਾਂ ਉਹ ਫਿਰ ਨਹੀਂ ਪੂਰਾ ਕਰ ਸਕਦਾ। ਇਸ ਤੋਂ ਬਾਅਦ ਹੈ ਵਿਭਿੰਨਤਾ। ਵਿਭਿੰਨਤਾ ਮਤਲਬ ਕਿ ਡਿਵਰਸੀਫਾਈ। ਤਾਂ ਜਦੋਂ ਵੀ ਆਪਾਂ ਕਿਤੇ ਨਿਵੇਸ਼ ਕਰਨਾ, ਤਾਂ ਇੱਕ ਮਤਲਬ ਕਿ ਸਿਆਣਿਆਂ ਨੇ ਕਿਹਾਗਾ ਵੀ ਜੇ ਕਿਸੇ ਕੋਲੇ ਬਹੁਤ ਸਾਰੇ ਆਂਡੇ ਆ, ਮੰਨ ਲਓ ਵੀ ਆਪਣੇ ਕੋਲੇ 100 ਆਂਡਾ, ਤਾਂ 100 ਆਂਡੇ ਨੂੰ ਆਪਾਂ ਇੱਕ ਹੀ ਬਾਲਟੀ ਦੇ ਵਿੱਚ ਨਹੀਂ ਰੱਖਣਾ, ਮਤਲਬ ਕਿ not all egg in one basket। ਮਤਲਬ ਕਿ ਇੱਕ ਬਾਲਟੀ ਦੇ ਵਿੱਚ ਆਪਾਂ 100 ਦਾ 100 ਆਂਡਾ ਨਹੀਂ ਰੱਖਣਾ। ਮੰਨ ਲਓ ਵੀ ਆਪਾਂ ਇੱਕ ਬਾਲਟੀ ਦੇ ਵਿੱਚ 100 ਆਂਡਾ ਰੱਖ ਰੱਖਿਆ ਤੇ ਆਪਾਂ ਜੇ ਕਿਤੇ ਮਤਲਬ ਕਿ ਜਾ ਰਹੇ ਆ, ਜੇ ਆਪਾਂ ਨਾ ਪੈਰ ਕਿਤੇ ਫਸ ਕੇ ਡਿੱਗ ਪਏ ਜਾਂ ਫਿਰ ਆਪਾਂ ਫਿਸਲ ਕੇ ਡਿੱਗ ਪਏ, ਤਾਂ ਆਪਣੇ ਸਾਰੇ ਅੰਡੇ ਟੁੱਟ ਜਾਣਗੇ। ਤਾਂ ਇਹ ਇੱਕ ਸਮਝਾਉਣ ਦੇ ਲਈ ਮਤਲਬ ਕਿ ਉਦਾਹਰਨ ਆ ਵੀ ਆਪਣਾ ਜਿਹੜਾ ਨਿਵੇਸ਼ ਆਪਾਂ ਕਰਨਾ, ਉਹ ਕਿਤੇ ਇੱਕ ਜਗ੍ਹਾ ਦੇ ਉੱਤੇ ਪੈਸਾ ਨਹੀਂ ਆਪਾਂ ਲਾਉਣਾ, ਆਪਣੇ ਪੈਸੇ ਨੂੰ ਆਪਾਂ ਖੰਡਿਆ ਕੇ ਲਾਉਣਾਗਾ। ਮਤਲਬ ਕਿ ਤਿੰਨ ਚਾਰ ਜਗ੍ਹਾ ਦੇ ਵਿੱਚ ਆਪਣਾ ਪੈਸਾ ਲਾ ਦਿਓ। ਤੁਸੀਂ ਕੋਈ SIP ਕਰ ਰਹੇ ਹੋ ਤਾਂ ਉਹਦੇ ਵਿੱਚ ਦੇਖੋ ਵੀ SIP ਇੱਕ ਹੀ ਫੰਡ ਦੇ ਵਿੱਚ ਨਾ ਕਰੋ। ਤੁਸੀਂ ਕੋਈ ਮਤਲਬ ਕਿ ਸਮਾਰਟ ਕੈਪ ਦੇ ਵਿੱਚ, ਸਮਾਲ ਕੈਪ ਦੇ ਵਿੱਚ, ਮਿਡ ਕੈਪ ਦੇ ਵਿੱਚ ਜਾਂ ਲਾਰਜ ਕੈਪ ਦੇ ਵਿੱਚ ਲਗਾ ਸਕਦੇ ਹੋ, ਜਾਂ ਅਲੱਗ-ਅਲੱਗ ਸੈਕਟਰਾਂ ਦੇ ਵਿੱਚ ਆਪਣਾ ਪੈਸਾ ਲਗਾ ਸਕਦੇ ਆ। ਤਾਂ ਮਤਲਬ ਕਿ ਆਪਾਂ ਆਪਣੇ ਜਿਹੜਾ ਸਾਰਾ ਪੈਸਾ ਉਹ ਇੱਕ ਜਗ੍ਹਾ ਨਹੀਂ ਲਗਾਉਣਾ। ਹੋ ਸਕਦਾ ਵੀ ਮਾਰਕੀਟ ਦੇ ਵਿੱਚ ਕੋਈ ਇਹੋ ਜਿਹਾ ਉਤਰਾਅ ਚੜ੍ਹਾਅ ਆਵੇ ਵੀ ਜਿਹੜੀ ਚੀਜ਼ ਦੇ ਵਿੱਚ ਆਪਾਂ ਪੈਸਾ ਲਾਇਆ ਤਾਂ ਉਹੀ ਥੱਲੇ ਚਲੇ ਜਾਵੇ, ਮਤਲਬ ਕਿ ਆਪਾਂ ਨੂੰ ਲਾਸ ਹੋ ਜਾਊਗਾ, ਘਾਟਾ ਹੋ ਜਾਊਗਾ। ਤਾਂ ਇਹ ਚੀਜ਼ ਵੀ ਬਹੁਤ ਧਿਆਨ ਯੋਗ ਰੱਖਣਾ, ਮਤਲਬ ਕਿ ਇਹ ਚੀਜ਼ ਤੇ ਬਹੁਤ ਧਿਆਨ ਦੇਣ ਦੀ ਲੋੜ ਹੈਗੀ ਜਦੋਂ ਵੀ ਆਪਾਂ ਨਿਵੇਸ਼ ਕਰਦੇ ਹਾਂ। ਇਸ ਤੋਂ ਬਾਅਦ ਆ, ਬਾਜ਼ਾਰ ਦੀਆਂ ਹਰਕਤਾਂ ਦਾ ਪ੍ਰਭਾਵ ਬਿਨਾਂ ਭਾਵਨਾਵਾਂ ਨੂੰ ਕੰਟਰੋਲ ਕਰੇ। ਸਿਆਣਿਆਂ ਨੇ ਕਿਹਾ ਵੀ ਜਿਹੜਾ ਬਿਜ਼ਨਸ ਆ ਜਾਂ ਜਿਹੜਾ ਵਪਾਰ ਆ, ਉਹ ਦਿਲ ਤੋਂ ਨਹੀਂ ਚੱਲਦਾ, ਦਿਮਾਗ ਤੋਂ ਚੱਲਦਾ ਗਾ। ਤਾਂ ਇਹ ਗੱਲ ਆਪਾਂ ਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਬਿਠਾ ਕੇ ਰੱਖਣੀ ਚਾਹੀਦੀ ਆ ਵੀ ਜਿਹੜਾ ਵਪਾਰ ਆ ਉਹ ਦਿਮਾਗ ਤੋਂ ਚੱਲਦਾ, ਤੇ ਇਹਦੇ ਵਿੱਚ ਆਪਣੀਆਂ ਭਾਵਨਾਵਾਂ ਦਾ ਆਉਣਾ ਆਪਣੇ ਲਈ ਖਤਰਨਾਕ ਹੋ ਸਕਦਾ। ਇਸ ਲਈ ਕਦੇ ਵੀ ਭਾਵਨਾਵਾਂ ਦੇ ਵਿੱਚ ਆ ਕੇ ਆਪਣਾ ਪੈਸਾ ਬਾਜ਼ਾਰ ਦੇ ਵਿੱਚ ਜਾਂ ਮਾਰਕੀਟ ਦੇ ਵਿੱਚ, ਸ਼ੇਅਰ ਦੇ ਵਿੱਚ ਨਾ ਲਗਾਓ। ਵੀ ਜਦੋਂ ਕਦੇ ਆਪਣਾ ਦਿਲ ਕਰਦਾ ਵੀ ਹੁਣ ਹਾਂ ਮਾਰਕੀਟ ਬਹੁਤ ਥੱਲੇ ਆ ਗਈ ਆ, ਮੈਂ ਹੁਣ ਪੈਸਾ ਲਗਾ ਦਿੰਦਾ, ਪਰ ਕਈ ਵਾਰ ਕੀ ਹੁੰਦਾ, ਮਾਰਕੀਟ ਉਦੋਂ ਵੀ ਥੱਲੇ ਚਲੀ ਜਾਂਦੀ ਆ। ਤਾਂ ਇਹ ਚੀਜ਼ ਦਾ ਮੁਲਾਂਕਣ ਕਰਨਾ, ਐਨਾਲਿਸਿਸ ਕਰਨਾ, ਇਹ ਆਪਣੀ ਆਦਤ ਦੇ ਵਿੱਚ ਹੋਣਾ ਚਾਹੀਦਾ। ਕਿਉਂਕਿ ਜੇ ਆਪਾਂ ਆਪਣੇ ਮਤਲਬ ਕਿ ਪੈਸਾ ਆਪਣੀਆਂ ਭਾਵਨਾਵਾਂ ਦੇ ਵਿੱਚ ਵਹਿ ਕੇ ਲਗਾ ਦੇਵਾਂਗੇ, ਤਾਂ ਉਹ ਆਪਾਂ ਨੂੰ ਨੁਕਸਾਨ ਵੀ ਪਹੁੰਚਾ ਸਕਦਾ ਤੇ ਆਪਣਾ ਪੈਸਾ ਬਣਨ ਦੀ ਬਜਾਏ ਤੇ ਆਪਣਾ ਪੈਸਾ ਮਤਲਬ ਕਿ ਆਪਾਂ ਘਾਟੇ ਦੇ ਵਿੱਚ ਆ ਸਕਦੇ ਹਾਂ। ਤਾਂ ਇਹ ਚੀਜ਼ ਵੀ ਧਿਆਨ ਰੱਖਣ ਯੋਗ ਆ। ਇਸ ਤੋਂ ਬਾਅਦ ਲੰਮੇ ਸਮੇਂ ਦਾ ਦ੍ਰਿਸ਼ਟੀਕੋਣ ਨਾਲ ਨਿਵੇਸ਼ ਕਰੋ। ਮਤਲਬ ਕਿ ਜਦੋਂ ਵੀ ਆਪਾਂ ਕੋਈ ਨਿਵੇਸ਼ ਕਰਨਾਗਾ, ਤਾਂ ਆਪਣਾ ਥੋੜਾ ਮਤਲਬ ਕਿ ਬਹੁਤ ਆਪਾਂ ਨੂੰ 10, 20, 15 ਸਾਲਾਂ ਦਾ ਟੀਚਾ ਮੰਨ ਕੇ ਨਿਵੇਸ਼ ਕਰਨ ਦੀ ਜ਼ਰੂਰਤ ਆ। ਮੰਨ ਲਓ ਵੀ ਆਪਾਂ 20 ਜਾਂ 25 ਸਾਲਾਂ ਦਾ ਜੇ ਟੀਚਾ ਮੰਨ ਕੇ ਨਿਵੇਸ਼ ਕਰਦੇ ਆ, ਤਾਂ ਹੋ ਸਕਦਾ ਵੀ 5 ਸਾਲ ਆਪਣਾ ਪੈਸਾ ਵਧੀਆ ਵਧ ਰਿਹਾ ਹੋਵੇ, ਆਪਣਾ ਪੈਸਾ ਉੱਪਰ ਜਾ ਰਿਹਾ, ਤੇ ਉਸ ਤੋਂ ਬਾਅਦ 5 ਸਾਲਾਂ ਬਾਅਦ ਹੋ ਸਕਦਾ ਮਾਰਕੀਟ ਥੱਲੇ ਆ ਜਾਏ ਤੇ ਆਪਾਂ ਨੂੰ ਫਿਰ ਘਾਟਾ ਹੋਣਾ ਸਟਾਰਟ ਹੋ ਜਾਏ। ਪਰ ਆਪਣਾ ਜੇ ਪਲਾਨ 20 ਸਾਲਾਂ ਦਾ ਜਾਂ 15 ਸਾਲਾਂ ਦਾ ਰਹੂਗਾ, ਤਾਂ ਉਹ ਜੇ ਮਾਰਕੀਟ ਥੱਲੇ ਆਉਂਦੀ ਵੀ ਆ 7 ਸਾਲਾਂ ਬਾਅਦ, ਤਾਂ 1-2 ਸਾਲਾਂ ਬਾਅਦ ਫੇਰ ਦੁਬਾਰਾ ਉਹਨੇ ਆਪਦੇ ਉਸੇ ਲੈਵਲ ਤੇ ਚਲਾ ਜਾਣਾ। ਤੇ ਮਤਲਬ ਕਿ ਲੰਮੇ ਸਮੇਂ ਦੇ ਬਾਅਦ, 20 ਸਾਲਾਂ ਬਾਅਦ, 15 ਸਾਲ ਬਾਅਦ ਆਪਾਂ ਨੂੰ ਗਰੰਟੀ ਰੁਪਈਆ ਬਣ ਹੀ ਜਾਊਗਾ। ਤਾਂ ਇਸ ਲਈ ਆਪਾਂ ਨੂੰ ਲੰਮੇ ਸਮੇਂ ਦਾ ਵਿਊ ਰੱਖ ਕੇ, ਲੰਮੇ ਸਮੇਂ ਦਾ ਦ੍ਰਿਸ਼ਟੀਕੋਣ ਰੱਖ ਕੇ ਨਿਵੇਸ਼ ਕਰਨ ਦੀ ਜ਼ਰੂਰਤ ਆ। ਇਸ ਤੋਂ ਬਾਅਦ ਜਿਹੜਾ ਮਤਲਬ ਕਿ ਅੱਠਵਾਂ ਗੋਲਡਨ ਰੂਲ ਆ ਮਿੱਤਰੋ, ਇਹ ਆ ਟੈਕਸਾਂ ਬਾਰੇ ਨਾ ਭੁੱਲੋ, ਮਤਲਬ ਕਿ do not forget about tax। ਤਾਂ ਆਪਾਂ ਜਦੋਂ ਵੀ ਨਿਵੇਸ਼ ਕਰਦੇ ਹਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਇੰਡੀਆ ਦੇ ਵਿੱਚ ਨਿਵੇਸ਼ ਫ੍ਰੀ ਨਹੀਂ ਹੈ। ਮਤਲਬ ਕਿ ਆਪਾਂ ਨਿਵੇਸ਼ ਕਰ ਰਹੇ ਹਾਂ, ਜੇ ਉਹਦੇ ਉੱਤੋਂ ਆਪਾਂ ਨੂੰ ਕੋਈ ਲੌਂਗ ਟਰਮ ਕੈਪੀਟਲ ਗੇਨ ਹੁੰਦਾਗਾ, ਤਾਂ ਆਪਾਂ ਨੂੰ ਗਵਰਨਮੈਂਟ ਨੂੰ ਟੈਕਸ ਵੀ ਦੇਣੇ ਪੈਂਦੇ ਆ। ਤਾਂ ਉਹ ਟੈਕਸਾਂ ਨੂੰ ਵੀ ਆਪਾਂ ਨੂੰ ਦਿਮਾਗ ਦੇ ਵਿੱਚ ਰੱਖਣਾ ਚਾਹੀਦਾ ਵੀ ਜੇ 20 ਸਾਲਾਂ ਬਾਅਦ ਮੈਨੂੰ ਇੰਨੀ ਇਨਕਮ ਹੋਊਗੀ, ਤਾਂ ਇੰਨੀ ਇਨਕਮ ਦੇ ਉੱਤੇ ਇੰਨਾ ਮੈਨੂੰ ਟੈਕਸ ਭਰਨਾ ਪੈਣਾ। ਤਾਂ ਉਸ ਨਾਲ ਆਪਾਂ ਨੇ ਰਿਟਰਨ, ਜਿੱਥੇ ਆਪਾਂ ਫੰਡ ਲਗਾ ਰਹੇ ਹਾਂ, ਤਾਂ ਹੋ ਸਕਦਾ ਆਪਾਂ ਨੂੰ ਕੋਈ ਟੈਕਸ ਸੇਵਿੰਗ ਸਕੀਮਾਂ ਦੇ ਬਾਰੇ ਵੀ, ਅਲੱਗ-ਅਲੱਗ ਸਕੀਮਾਂ ਆਉਂਦੀਆਂ ਜਿਨ੍ਹਾਂ ਵਿੱਚ ਟੈਕਸ ਨੂੰ ਆਪਾਂ ਸੇਵ ਕਰ ਸਕਦੇ ਹਾਂ, ਤੇ ਉਹ ਸਕੀਮਾਂ ਦੇ ਵਿੱਚ ਵੀ ਆਪਾਂ ਪੈਸਾ ਲਗਾ ਸਕਦੇ ਹਾਂ, ਤਾਂ ਜੋ ਆਪਾਂ ਨੂੰ ਮਤਲਬ ਕਿ ਟੈਕਸ ਤੋਂ ਬਚਿਆ ਜਾ ਸਕੇ ਜਾਂ ਟੈਕਸ ਆਪਾਂ ਨੂੰ ਘੱਟ ਭਰਨਾ ਪਵੇ। ਤਾਂ ਇਹ ਨਾ ਹੋਵੇ ਵੀ ਆਪਾਂ ਨੂੰ 20 ਸਾਲਾਂ ਬਾਅਦ ਪੈਸਾ ਤਾਂ ਆਪਣੇ ਕੋਲੇ ਬਣ ਜਾਵੇ, ਗੱਲ ਕਰ ਆਪਾਂ ਜਦੋਂ ਪੈਸਾ ਕਢਵਾਈਏ ਤਾਂ ਗਵਰਨਮੈਂਟ ਨੂੰ ਆਪਾਂ ਨੂੰ ਉਦੋਂ ਮਤਲਬ ਕਿ ਜ਼ਿਆਦਾ ਟੈਕਸ ਦੇਣਾ ਪਵੇ ਤੇ ਆਪਾਂ ਨੂੰ ਉਹ ਘਾਟੇ ਵਾਲਾ ਸੌਦਾ ਹੋ ਜਾਵੇ। ਤਾਂ ਇਹ 8 ਗੋਲਡਨ ਰੂਲ ਤੁਹਾਨੂੰ ਮੈਂ ਸਮਝਾਏ ਆ। ਤਾਂ ਇਹਨਾਂ ਨੂੰ ਮਤਲਬ ਕਿ ਨਿਵੇਸ਼ ਕਰਨ ਤੋਂ ਪਹਿਲਾਂ ਘੱਟੋ ਘੱਟ ਇੰਨੇ ਰੂਲ ਤਾਂ ਫੋਲੋ ਹਰ ਇੱਕ ਬੰਦੇ ਨੂੰ ਕਰਨੇ ਚਾਹੀਦੇ ਆ, ਤਾਂ ਹੀ ਉਹ ਵਧੀਆ ਨਿਵੇਸ਼ਕ ਬਣੂਗਾ ਤੇ ਅੱਗੇ ਜਾ ਕੇ ਉਹਨੂੰ ਸਫਲਤਾ ਮਿਲੂਗੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਬਣਾ ਪਾਊਗਾ। 1000 ਰੁਪਇਆ ਕਮਾਉਂਦਾ ਤਾਂ ਉਹਨੂੰ ਕਿਵੇਂ ਕਿਵੇਂ ਆਪਣੇ ਮਤਲਬ ਕਿ ਇਹਨੂੰ ਖਰਚਿਆਂ ਨੂੰ ਕਰਨਾ ਚਾਹੀਦਾ। ਤਾਂ ਇੱਕ ਫਾਈਨੈਂਸ਼ੀਅਲ ਸਿਸਟਮ ਦੇ ਹਿਸਾਬ ਨਾਲ ਇੱਕ ਰੂਲ ਆ, ਮਤਲਬ ਕਿ 50, 30 ਤੇ 20, ਇਹ ਰੂਲ ਹੈਗਾ, 50, 30, 20, ਮਤਲਬ ਕਿ 5%, 50%, 30% ਤੇ 20%। ਇਹਦੇ ਵਿੱਚੋਂ ਜਿਹੜਾ 50% ਆ, ਕਿਸੇ ਵੀ ਬੰਦੇ ਦੀ ਕਮਾਈ ਦਾ 50%, ਉਹਨੂੰ ਆਪਣੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਰੱਖਣਾ ਚਾਹੀਦਾ। ਮੰਨ ਲਓ ਜੇ ਕੋਈ ਬੰਦਾ 1000 ਰੁਪਈਆ ਕਮਾਉਂਦਾ ਤਾਂ ਉਹਨੂੰ 500 ਆਪਣੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਰੱਖਣਾ ਚਾਹੀਦਾ। 500 ਮੁੱਢਲੀਆਂ ਜ਼ਰੂਰਤਾਂ ਕੀ ਹੁੰਦੀਆਂ ਨੇ? ਜਿਵੇਂ ਆਪਣੇ ਖਾਣ ਪੀਣ ਵਾਸਤੇ, ਕੱਪੜੇ ਵਾਸਤੇ, ਬੱਚਿਆਂ ਦੀ ਪੜ੍ਹਾਈ ਲਿਖਾਈ ਵਾਸਤੇ, ਤਾਂ ਇਹ ਮੁੱਢਲੀਆਂ ਜ਼ਰੂਰਤਾਂ ਆ ਗਈਆਂ। ਇਹਨਾਂ ਵਾਸਤੇ ਆਪਾਂ ਨੂੰ 500 ਰੁਪਈਆ ਉਹ ਬੰਦਾ ਆਪਣਾ ਅਲੱਗ ਤੋਂ ਖਰਚ ਕਰੇ। ਉਸ ਤੋਂ ਬਾਅਦ 30% ਉਹਨੂੰ ਆਪਣੀਆਂ ਇੱਛਾਵਾਂ ਵਾਸਤੇ ਰੱਖਣਾ ਚਾਹੀਦਾ। ਇੱਛਾਵਾਂ ਕੀ ਹੁੰਦੀਆਂ ਨੇ? ਵੀ ਆਪਣੇ ਕੁਝ ਸੁਪਨੇ ਹੁੰਦੇ ਨੇ ਜਾਂ ਕੁਝ ਕਿਸੇ ਬੰਦੇ ਦੇ ਸ਼ੌਂਕ ਹੁੰਦੇ ਆ, ਤਾਂ ਉਹ ਸ਼ੌਂਕਾਂ ਨੂੰ ਪੂਰਾ ਕਰਨ ਵਾਸਤੇ ਆਪਾਂ ਨੂੰ ਆਪਣਾ 30% ਆਪਣੀ ਇਨਕਮ ਦਾ ਉਹਦੇ ਵਿੱਚ ਲਗਾਉਣਾ ਚਾਹੀਦਾ। ਤੇ ਬਾਕੀ ਦਾ ਜਿਹੜਾ 20% ਆਪਣੇ ਕੋਲੇ 200 ਰੁਪਇਆ ਬਚਦਾ ਗਾ, ਤਾਂ ਉਸ ਨੂੰ ਆਪਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਨਿਵੇਸ਼ ਕਰਨਾ ਚਾਹੀਦਾ। ਤਾਂ 200 ਰੁਪਏ ਆਪਾਂ ਨੂੰ, ਮੰਨ ਲਓ 200 ਰੁਪਏ ਦੇ ਵਿੱਚ ਆਪਾਂ 5 ਰੁਪਏ ਐਮਰਜੈਂਸੀ ਫੰਡ ਰੱਖ ਲਏ ਜਾਂ 50 ਰੁਪਏ ਐਮਰਜੈਂਸੀ ਫੰਡ ਰੱਖ ਲਏ, ਤਾਂ 150 ਰੁਪਏ ਆਪਾਂ ਨਿਵੇਸ਼ ਕਰ ਸਕਦੇ ਹਾਂ। ਤੇ ਉਹ ਕਿੱਥੇ ਕਰਨਾ, ਉਹ ਤੁਹਾਨੂੰ ਆਪਾਂ ਪੂਰੇ ਇਹ ਮਤਲਬ ਕਿ ਗੋਲਡਨ ਰੂਲ ਸਮਝਾਏ ਆ ਜਿਹੜੇ 8, ਇਹ ਰੂਲਾਂ ਨੂੰ ਫੋਲੋ ਕਰਦੇ ਹੋਏ ਆਪਾਂ ਨੂੰ ਇਹ ਆਪਣਾ 150 ਰੁਪਇਆ ਜਿਹੜਾ ਇਹ ਅਲੱਗ ਤੋਂ ਨਿਵੇਸ਼ ਕਰਕੇ ਰੱਖਣਾ ਚਾਹੀਦਾ, ਤਾਂ ਜੋ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪੈਸਾ ਬਣਾ ਸਕੀਏ, ਆਪਣੇ ਬੱਚਿਆਂ ਦਾ ਜੇ ਕੋਈ ਵੱਡਾ ਖਰਚਾ ਹੈਗਾ ਤਾਂ ਉਹਨੂੰ ਵੀ ਚੁੱਕ ਸਕੀਏ। ਤਾਂ ਦੋਸਤੋ, ਇਹ ਸੀ ਅੱਜ ਦਾ ਮਤਲਬ ਕਿ ਆਪਣੀ ਛੋਟੀ ਜਿਹੀ ਕੋਸ਼ਿਸ਼ ਆ ਜਿਹੜੀ ਹੋ ਸਕਦਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਵੇ, ਕਿਉਂਕਿ ਇੱਕ ਵਾਰੀ ਕਿਸੇ ਬੰਦੇ ਨੂੰ ਨਿਵੇਸ਼ ਕਰਨ ਦਾ ਤਰੀਕਾ ਆ ਜਾਵੇ ਤਾਂ ਫਿਰ ਹੌਲੀ ਹੌਲੀ ਉਹਦੇ ਦਿਮਾਗ ਖੁੱਲ੍ਹਦਾ ਜਾਂਦਾ ਤੇ ਉਹ ਆਪਣਾ ਪੈਸਾ ਨਿਵੇਸ਼ ਕਰਦਾ ਜਾਂਦਾ ਤੇ ਅੱਗੇ ਜਾ ਕੇ ਉਹਨੂੰ ਮਤਲਬ ਕਿ ਫਾਇਦਾ ਮਿਲਦਾ ਗਾ। ਤਾਂ ਸਾਰੇ ਦੋਸਤਾਂ ਦਾ ਧੰਨਵਾਦ ਜੀ, ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਕੁਛ ਨਿਆ ਤੁਹਾਡੇ ਵਾਸਤੇ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ ਜੀ। ਠੀਕ ਹੈ ਜੀ, ਓਕੇ ਦੋਸਤੋ, ਸਤਿ ਸ੍ਰੀ ਅਕਾਲ ਜੀ।